ਗੱਲ ਕਹਿੰਦੇ ਪੰਜਾਬ 'ਚ ਹੁੰਦੇ ਵਰਲਡ ਕੱਪਾਂ ਦੀ ਹੋਵੇ, ਗੱਲ ਪੰਜਾਬ 'ਚ ਆਏ ਫਲੱਡਾਂ ਦੀ ਹੋਵੇ, ਇੱਕ ਨਾਮ ਆ ਪ੍ਰੀਤ, ਪ੍ਰੀਤ ਟਰੈਕਟਰ। ਅੱਜ ਮੇਰੇ ਪਿੱਛੇ ਖੜੇ ਤੁਸੀਂ ਦੋ ਪ੍ਰੀਤ ਟਰੈਕਟਰ ਦੇਖ ਰਹੇ ਹੋ। ਨਵੇਂ ਸਾਲ ਦੀ ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕ। ਤੇ ਅੱਜ 1 ਜਨਵਰੀ 2026 ਨੂੰ ਦੋ ਨਵੇਂ ਟਰੈਕਟਰ ਜਾ ਰਹੇ ਨੇ। ਇਹਦੇ ਵਿੱਚ ਕੋਈ ਖਾਸ ਗੱਲਬਾਤ ਤਾਂ ਹੈ, ਕਿਉਂਕਿ ਇਸ ਟਰੈਕਟਰ ਦਾ ਜਿਹੜਾ ਨਾਂ ਗਾ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੀ ਧਰਤੀ ਤੇ ਗੂੰਜ ਰਿਹਾ। ਤੇ ਇਹਦੀ ਇੱਕ ਸਭ ਤੋਂ ਵੱਡੀ ਖਾਸੀਅਤ ਇਹ ਹੈ ਵੀ ਇਹ ਪੰਜਾਬ ਦੀ ਧਰਤੀ ਤੇ ਅਸੈਂਬਲ ਹੁੰਦਾ ਹੈ। ਪੰਜਾਬੀਓ, ਤੁਹਾਡੇ ਲਈ ਮਾਣ ਵਾਲੀ ਗੱਲ ਆ ਵੀ ਪ੍ਰੀਤ ਆ ਜਿਹੜਾ, ਇਹ ਤੁਹਾਡੀ ਆਪ ਦੀ ਧਰਤੀ ਤੇ ਅਸੈਂਬਲ ਹੁੰਦਾ। ਬਾਈ ਜੀ, ਮੁਬਾਰਕਾਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ। ਤੇ ਜੇ ਗੱਲ ਕਰ ਲਈਏ ਅੱਜ ਆਪਾਂ ਪ੍ਰੀਤ ਦੀ, ਅੱਜ ਦੋ ਜਾ ਰਹੇ ਨੇ, ਫਿਰ ਕਿਹੜੇ ਕਿਹੜੀ ਜਗ੍ਹਾ ਜਾ ਰਹੇ ਨੇ?
ਮੁਬਾਰਕਾਂ ਵੀ ਨਵੇਂ ਸਾਲ।
ਮੁਬਾਰਕਾਂ ਜੀ, ਮੁਬਾਰਕਾਂ।
ਸਾਰੇ ਕਿਸਾਨ ਭਰਾਵਾਂ ਨੂੰ ਜੀ।
ਹਾਂਜੀ।
ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਤੇ ਕਿੱਥੇ ਜਾ ਰਹੇ ਨੇ ਅੱਜ ਫਿਰ ਦੋ ਟਰੈਕਟਰ ਆਪਣੇ ਪ੍ਰੀਤ ਦੇ?
ਇਹ ਸਾਡੇ ਟਰੈਕਟਰ ਨਿੌਰ ਜਾ ਰਹੇ ਦੋ।
ਨਿੌਰ ਜਾ ਰਹੇ ਨੇ। ਇਹ ਰਾਮਪੁਰਾ ਫੂਲ ਏਜੰਸੀ ਆ ਵੀ, ਇੱਥੋਂ ਜਾ ਰਹੇ ਨੇ ਦੋ ਟਰੈਕਟਰ ਪ੍ਰੀਤ ਦੇ। ਆ ਜਾ ਵੀ ਕੈਮਰਾਮੈਨ, ਕੇਰਾਂ ਦਿਖਾਈਏ ਇਹਦੀ ਖਾਸੀਅਤ ਕੀ ਹੈ। ਬਾਈ ਜੀ, ਆ ਜਿਹੜੀ ਹੁਣ ਨਵੀਂ ਸ਼ੇਪ ਚ ਦੇਣ ਲੱਗੇ ਆ।
ਹਾਂਜੀ ਹਾਂਜੀ, ਸਪੋਰਟਾਂ ਆਉਣ ਲੱਗ ਗਈਆਂ ਸਾਡੇ ਟਰੈਕਟਰ ਹਾਂ, ਕਿਸੇ ਵੀ ਟਰੈਕਟਰ ਦੇ ਨਹੀਂ ਆਉਂਦਾ, ਸਾਡੇ ਇਕੱਲੇ ਟਰੈਕਟਰ ਸਪੋਰਟ।
ਇੰਜਨ ਨੂੰ। ਤੇ ਇੱਕ ਇਹਨਾਂ ਦਾ ਚੁੱਲ੍ਹਾ ਚੇਂਜ ਕੀਤਾ।
ਹਾਂਜੀ, ਇਹ ਚੁੱਲ੍ਹਾ ਦੇਗੀ ਕਰਤਾ ਇਹਨਾਂ ਨੇ।
ਠੀਕ ਹੈ।
ਹਾਂਜੀ।
ਤੇ ਜੇ ਸਪੀਡ ਦੀ ਗੱਲ ਕਰੀਏ, ਕਿੰਨੇ ਸਪੀਡ ਦੇ ਵਿੱਚ ਹੈ ਟਰੈਕਟਰ?
ਇਹ ਰੋਡ ਦੀ ਸਪੀਡ ਦੀ ਗੱਲ ਕਰੀਏ ਅਸੀਂ, ਇਹ 1 ਘੰਟੇ ਦੇ ਵਿੱਚ 48 ਕਿਲੋਮੀਟਰ ਜਾਂਦਾ ਹੈ।
48 ਕਿਲੋਮੀਟਰ ਇਹਦੀ ਸਪੀਡ ਹੈ।
ਹਾਂਜੀ ਹਾਂਜੀ।
ਤੇ ਜੇ ਗੱਲ ਕਰੀਏ ਇਹਦੀ ਸਪੀਡ।
ਜੇ ਆਪਾਂ 3 ਸਪੀਡ ਦੀ ਗੱਲ ਕਰੀਏ, ਇਹ 1 ਘੰਟੇ ਦੇ ਘੱਟ ਤੋਂ ਘੱਟ ਇੰਨਾ ਲੋ ਹੋ ਜੂ ਵੀ ਅੱਧੀ ਕਿਲੋਮੀਟਰ ਹੀ ਆਊ।
ਇੰਨਾ ਲੋ ਹੋ ਜਾਂਦਾ?
ਇੰਨਾ low ਹੋ ਜਾਂਦਾ।
ਵੀ ਮੰਨ ਲਓ ਜਿਵੇਂ ਅੱਜ ਇੰਪਲੀਮੈਂਟ ਵੱਡੇ ਆ ਰਹੇ ਨੇ, ਉਹਦੇ ਲਈ ਇਹਨੂੰ ਅਸੀਂ ਕਿੰਨਾ ਵੀ ਜ਼ਿਆਦਾ ਲੋ ਕਰ ਸਕਦੇ ਆ।
ਹਾਂਜੀ ਹਾਂਜੀ।
ਉਹਦੇ ਲਈ ਸਪੈਸ਼ਲ ਗੇਅਰ ਲੱਗਿਆ ਹੋਇਆ ਆ। ਦਿਖਾਇਓ ਜੀ, ਆਹ ਸਪੈਸ਼ਲ ਗੇਅਰ।
3 ਸਪੀਡ ਗੇਅਰ ਹੈ।
ਇਹ ਗੇਅਰ ਇਹਨੂੰ 3 ਸਪੀਡ ਕਰਦਾਗਾ। ਤੁਸੀਂ ਇਹਨੂੰ ਕਿੰਨਾ ਵੀ ਸਲੋ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇੱਕ ਸਹੂਲਤ ਹੋਰ ਦਿੱਤੀ ਆ ਕੰਪਨੀ ਨੇ, ਇਹ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿਉਂਕਿ ਇਹਦੇ ਨਾਲ ਮੇਰਾ ਇੱਕ ਵਾਰ ਆਪ ਦਾ ਕੰਨ ਲੱਗਿਆ ਸੀ।
ਠੀਕ ਹੈ।
ਕੰਪਨੀ ਨੇ ਨਾ ਇਹਨੂੰ ਸਲਾਈਸਰ ਨੂੰ ਹੈਗਾ ਜਿਹੜਾ ਪਰਦਾ ਦੇ ਦਿੱਤਾ, ਇਸ ਤਰ੍ਹਾਂ ਜਾਲੀ ਲਗਾ ਦੀ, ਇੱਥੇ ਵੀ ਲਗਾਤੀ। ਕਈ ਵਾਰ ਅਕਸਰ ਕੀ ਹੁੰਦਾ, ਅਸੀਂ ਕੰਮ ਕਰਦੇ ਕੋਈ ਝਾੜਨ ਲੱਗਦੇ ਆ ਜਾਂ ਸਾਫ ਕਰਨ ਲੱਗੇ ਨਾ, ਕਈ ਵਾਰ ਹੱਥ ਲਾ ਕੇ ਜਾਂ ਇੱਕ ਇਹਦੇ ਚ ਬੈਟਰੀ ਬਹੁਤ ਛੋਟੀ ਹੈ ਜੀ।
ਫਰੰਟ ਵੀ ਆਉਂਦੀ ਹੈ, ਇੱਕ ਸਾਈਡ ਵੀ ਆਉਂਦੀ ਹੈ।
ਕਿੰਨੇ ਕਿੰਨੇ ਐਂਪੀਅਰ ਦੀ ਹੈ ਇਹ?
ਇਹ 100 ਐਂਪੀਅਰ ਦੀ ਹੈ ਜੀ।
ਬਹੁਤ ਛੋਟੀ ਹੈ, ਤਾਂ ਕਾਰ ਕੁ ਜਿੱਡੀ ਹੈ।
ਬਸ ਇਹ ਡੂੰਘੀ ਲੱਗਦੀ ਤਿੰਨ ਸਿਲੰਡਰ ਨੂੰ, ਚਾਰ ਨੂੰ ਵੱਡੀ ਲੱਗਦੀ ਹੈ।
ਅੱਛਾ, ਕਰ ਦਿੰਦੀ ਹੈ ਸਟਾਰਟ?
ਹਾਂਜੀ।
ਇਹ 60 ਹਾਰਸ ਪਾਵਰ ਤਿੰਨ ਸਿਲੰਡਰ ਦੇ ਵਿੱਚ ਹੀ ਆ?
57 HP ਹੈ ਜੀ।
57 HP?
ਹਾਂਜੀ, ਹਾਂਜੀ।
ਕਿੰਨੇ ਸਿਲੰਡਰ ਚ ਹੈ ਇਹ?
ਤਿੰਨ ਸਿਲੰਡਰ ਚ ਹੈ।
ਤਿੰਨ ਸਿਲੰਡਰ। ਤੇ ਜੇ ਗੱਲ ਕਰੀਏ ਇਹਦੀ PTO ਦੀ, ਆ ਇਧਰੋਂ ਦਿਖਾਓ ਵੀ ਇਹਦਾ ਸਟੀਅਰਿੰਗ ਵੀਲ ਵਗੈਰਾ ਜਿਹੜਾ ਸਾਰਾ ਮਰਸੀਡੀਜ਼ ਸ਼ੋ ਦੇ ਵਿੱਚ ਦਿੱਤਾ ਟਰੈਕਟਰ ਇਹ।
ਜੇ ਗੱਲ ਕਰ ਲਈਏ ਇਹਦੀ PTO ਦੀ, ਇਹਦੀ PTO ਦੇ ਚੱਕਰ ਕਿੰਨੇ ਨੇ ਜੀ?
ਇਹਦੇ PTO ਚੱਕਰ 540 ਚੱਕਰ ਕਰ ਦਿੰਦਾ ਇਹ 1400 ਚੱਕਰ ਤੇ ਜੀ।
1400 ਚੱਕਰ ਤੇ 540।
ਦੂਸਰੇ ਟਰੈਕਟਰ ਕਰਨਗੇ 2000 ਤੇ ਜਾ ਕੇ।
ਠੀਕ ਹੈ, ਵੀ ਇਹ ਜਿਹੜਾ ਮਤਲਬ ਕਿ RPM ਬਹੁਤ ਥੋੜੀ ਰੱਖਦਾ, ਉਹਦੇ ਨਾਲ ਤੇਲ ਦੀ ਕੰਜੰਪਸ਼ਨ ਦਾ ਫਰਕ ਪੈਂਦਾ ਹੋਣਾ।
ਉਹ ਥੋੜੀ ਜ਼ਿਆਦਾ ਘਟ ਜਾਂਦੀ ਹੈ।
ਠੀਕ ਹੈ, ਤੇ ਡਿਸਟ੍ਰੀਬਿਊਟਰ ਲੱਗੇ ਹੀ ਦਿੰਦੇ ਹੋ?
ਡਬਲ ਆਉਂਦਾ ਜੀ, ਡਬਲ ਆਉਂਦਾ ਜੀ, ਡਬਲ ਆਉਂਦਾ।
ਹਰ ਦੇ ਆਉਂਦਾ ਡਬਲ? ਠੀਕ ਹੈ। ਤੇ ਜੇ ਗੱਲ ਕਰ ਲਈਏ ਇਹਦੀ ਫੱਟੀ ਦੀ, ਲਿੰਕਾਂ ਦੀ, ਬਹੁਤ ਜ਼ਿਆਦਾ ਨਰੋਈਆਂ ਦਿੱਤੀਆਂ, ਮਗਰਿਆੜ ਵੀ ਜਿਹੜੇ ਹੈਗੇ ਆ ਪੂਰਾ ਮਜ਼ਬੂਤ ਲੋਹਾ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਲੈਫਟ ਕਪੈਸਿਟੀ ਕਿੰਨੀ ਹੈ ਜੀ ਇਹਦੀ?
ਇਹਦੀ 2170 ਕਿਲੋ ਹੈ ਜੀ, 70 ਕਿਲੋ ਜੀ।
2170 ਲੈਫਟ ਕਪੈਸਿਟੀ ਦੇ ਨਾਲ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਹੋਰ ਗੱਲ ਕਰ ਲਈਏ ਤੇ ਜਿਹੜਾ ਇਹਦਾ ਸਾਹਮਣੇ ਆਪਾਂ ਵੇਟ ਵੀ ਇਹਨੂੰ ਨਾਲ ਲੱਗੇ ਲਗਾਈ ਦਿੰਦੇ ਹੋ,
ਵੱਡੇ ਰੇਡੀਏਟਰ ਚ ਆਉਂਦਾ ਜੀ। ਹਾਂ, ਵੇਟ ਚ ਲਾ ਸਕਦੇ, ਵੈਸੇ ਚੁੱਲ੍ਹਾ ਆਉਂਦਾ ਜੀ। ਇਹ
ਤੇ ਟਾਇਰ ਕਿਹੜੀ ਕੰਪਨੀ ਦੇ ਦੇ ਰਹੇ ਹੋ ਹੁਣ?
ਟਾਇਰ ਸਾਡੇ ਸਾਰੇ ਕੰਪਨੀ ਦੇ BKD ਵੀ, ਇਹ ਕਮਾਂਡਰ ਦੇ ਚੜੇ ਵੀ ਆ ਜੀ, ਇਹ MRF ਦੇ ਵੀ ਆ ਜਾਂਦੇ ਜੀ, ਗੁੱਡੀਅਰ ਦੇ ਵੀ ਆ ਜਾਂਦੀ ਹੈ ਜੀ, ਸਾਰੇ ਬ੍ਰਾਂਡਡ ਕੰਪਨੀਆਂ ਦਾ ਦੇ।
ਹਾਂਜੀ, ਠੀਕ ਹੈ। ਤੇ ਟਰੈਕਟਰ ਦੀ ਜੇ ਗਾਰੰਟੀ ਵਾਰੰਟੀ ਦੀ ਗੱਲ ਕਰੀਏ, ਗਾਰੰਟੀ ਵਾਰੰਟੀ ਕਿੰਨੀ ਆ?
ਹਾਂਜੀ, ਸਾਲ ਦੀ 1000 ਘੰਟਾ ਜੀ, ਜਾਂ ਇੱਕ ਸਾਲ ਦੀ।
1000 ਘੰਟਾ ਜਾਂ 1 ਸਾਲ ਦੀ?
ਹਾਂਜੀ ਹਾਂ, ਵੈਸੇ ਬੰਦਾ ਡਿਪੈਂਡ ਹੈ।
ਠੀਕ ਹੈ, ਹਾਂਜੀ।
ਹਾਂਜੀ,
ਤੇ ਨਵੇਂ ਸਾਲ ਤੇ ਦੋ ਟਰੈਕਟਰ ਜਾ ਰਹੇ ਨੇ, ਖੁਸ਼ੀ ਵਾਲੀ ਗੱਲ ਆ।
ਰਿਵਰਸ PTO ਹੈ ਜੀ, ਸਾਰਾ ਡਬਲ ਟੌਪ ਮਾਡਲ ਹੈ।
PTO reverse ਵੀ ਹੈ।
ਆਹ ਪਲੇਟਾਂ ਵੀ ਲੱਗੀਆਂ, ਹੀਟ ਗਾਰਡ ਲਾ ਸਪੈਸ਼ਲ ਅਲੱਗ।
ਹਾਂਜੀ, ਓਕੇ, ਵੀ ਜਿਹੜਾ ਅੱਗੇ ਗਰਮ ਹਵਾ ਜਿਹੜੀ ਉਹ ਡਰਾਈਵਰ ਤੱਕ ਨਹੀਂ ਪਹੁੰਚਦੀ, ਤੇ ਜੇ ਸਰਦੀਆਂ 'ਚ ਸਫ਼ਰ ਕਰਦੇ ਆ ਤਾਂ ਠੰਡੀ ਹਵਾ ਨਹੀਂ ਪਹੁੰਚਦੀ।
ਹਾਂਜੀ ਹਾਂਜੀ, ਨਹੀਂ ਪਹੁੰਚਦੀ, ਠੰਡੀ ਹਵਾ ਨਹੀਂ ਪਹੁੰਚਦੀ ਹੈ ਜੀ।
ਇਹ ਇਹਨਾਂ ਦਾ ਬਹੁਤ ਇਹ ਜਿਹੜਾ ਫਾਇਦਾ ਹੁੰਦਾ, ਕਿਉਂਕਿ ਇਹ ਪਤਾ ਉਦੋਂ ਲੱਗਦਾ ਜਦੋਂ ਜੂਨ ਦੀਆਂ ਗਰਮੀਆਂ ਦੇ ਵਿੱਚ ਝੋਨੇ ਲਈ ਵਾਹਣ ਤਿਆਰ ਕਰਦੇ ਹੁੰਦੇ ਆ, ਪਰ ਇੱਥੋਂ ਜਿਹੜਾ ਸੇਕ ਆ ਡਰਾਈਵਰ ਦੇ ਵਿੱਚ ਦੀ ਹੋ ਲੰਘਦਾ ਤੇ ਫਿਰ ਉਹ ਇਹਨਾਂ ਨਾਲ ਰੁਕ ਜਾਂਦਾ।
ਹਾਂਜੀ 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 ਹਾਂਜੀ, ਉਹ ਨਹੀਂ ਪਹੁੰਚਦਾ ਨਹੀਂ ਹੈ ਜੀ, ਹਾਂਜੀ, ਰੁਕ ਜਾਂਦੇ। ਹਾਂਜੀ,
ਠੀਕ ਹੈ, ਬਹੁਤ ਵਧੀਆ ਟਰੈਕਟਰ ਜਿਹੜੇ ਹੈਗੇ ਨੇ ਤਿਆਰ ਹੋਏ ਨੇ।
ਦੇਗੀ ਚੁੱਲ੍ਹੇ 'ਚ ਆਇਆ ਜੀ ਇਹ।
ਤੇ ਬਾਕੀ ਵੱਡੀ ਖਾਸ ਗੱਲ ਹੈ ਵੀ ਅੱਜ ਨਵੇਂ ਸਾਲ ਤੇ ਨਵੀਆਂ ਖੁਸ਼ੀਆਂ ਲੈ ਕੇ ਇਹ ਅੱਜ ਨਿਉਰ ਦੀ ਧਰਤੀ ਤੇ ਪਹੁੰਚ ਰਹੇ ਨੇ।
ਹਾਂਜੀ ਹਾਂਜੀ,
ਰਾਮਪੁਰਾ ਫੂਲ ਦੀ ਪ੍ਰੀਤ ਏਜੰਸੀ ਤੇ ਖੜੇ ਆ, ਤੇ ਤੁਸੀਂ ਵੀ ਜੇ ਟਰੈਕਟਰ ਲੈਣਾ ਤਾਂ ਪ੍ਰੀਤ ਜਿਹੜਾ ਟਰੈਕਟਰ ਆ, ਇਹ ਲੱਖਾਂ ਲੋਕਾਂ ਦੀ, ਲੱਖਾਂ ਕਿਸਾਨਾਂ ਦੀ ਮਨਪਸੰਦ ਹੈ, ਤੇ ਤੁਸੀਂ ਵੀ ਕੇਰਾਂ ਵਿਜ਼ਿਟ ਜ਼ਰੂਰ ਕਰਿਓ, ਇਹਦੀਆਂ ਖਾਸੀਅਤਾਂ ਦੇਖਿਓ, ਖਾਸੀਅਤ ਦੇਖ ਕੇ ਤੁਹਾਨੂੰ ਆਪ ਹੀ ਪਤਾ ਚੱਲ ਜਾਣਾ ਵੀ ਪ੍ਰੀਤ ਕੀ ਚੀਜ਼ ਹੈ।
ਸਾਡੀ ਕੰਪਨੀ ਨੇ ਬਹੁਤ ਯੋਗਦਾਨ ਪਾਇਆ ਜੀ ਕਿਸਾਨ ਭਰਾਵਾਂ ਨੂੰ, ਬਹੁਤ ਘੱਟ ਰੇਟ ਮੁੱਲ ਤੇ ਇੰਨੀ ਕੀਮਤ ਰੇਟ ਦਿੱਤਾ।
ਹਾਂਜੀ,
ਪੁਰਾਣਾ ਆਉਂਦਾ ਜੀ ਇੰਨੇ ਪੈਸੇ ਦਾ, ਦੂਜਾ ਰੇਟ ਜੀ ਬਹੁਤ ਘੱਟ ਹੈ ਜੀ, ਬਹੁਤ ਘੱਟ ਹੈ ਜੀ।
ਕੀਮਤ ਵੀ ਬਹੁਤ ਘੱਟ ਦਿੰਦੇ। ਠੀਕ ਹੈ, ਕੀਮਤ ਵਾਲੇ ਪਾਸਿਓਂ ਵੀ ਬਾਈ ਜੀ ਕਹਿੰਦੇ ਵੀ ਹੱਥ ਜਿਹੜਾ ਕੰਪਨੀ ਨੇ ਬਹੁਤ ਖੁੱਲਾ ਰੱਖਿਆ, ਬਹੁਤ ਥੋੜੀ ਕੀਮਤ ਤੇ ਟਰੈਕਟਰ ਦੇ ਰਹੇ ਨੇ। ਓਨੇ ਚ ਕਹਿੰਦੇ ਪੁਰਾਣਾ ਪੈ ਜਾਂਦਾ ਜਿੰਨੇ ਚ ਪ੍ਰੀਤ ਵਾਲੇ ਨਵਾਂ ਦੇ ਦਿੰਦੇ ਨੇ। ਹੁਣ ਨਵੇਂ ਦਾ ਸ਼ੌਂਕ ਵੀ ਪੂਰਾ ਹੋ ਜਾਣਾ, 3 ਸਪੀਡ ਦਾ ਵੀ ਪੂਰਾ ਹੋ ਜਾਣਾ, ਤੇ ਨਵੀਂ ਲੁੱਕ ਦਾ ਵੀ ਪੂਰਾ ਹੋ ਜਾਣਾ, ਨਵੇਂ ਫੰਕਸ਼ਨਾਂ ਦਾ ਵੀ ਪੂਰਾ ਹੋ ਜਾਣਾ, LED ਲਾਈਟਾਂ ਆ ਗਈਆਂ, ਐਵਰੀਥਿੰਗ ਜਿਹੜੀ ਇਹ ਹਰ ਚੀਜ਼ ਤੁਹਾਨੂੰ ਜਿਹੜੀ ਹੈਗੀ ਆ ਪ੍ਰੀਤ ਵਾਲਿਆਂ ਨੇ ਥੋੜੇ ਜਿਹੇ ਪੈਸਿਆਂ 'ਚ ਇਕੱਠੀ ਕਰਕੇ ਦੇ ਦਿੱਤੀ ਆ।
ਬਾਕੀ ਲੋਨ ਦੀ ਗੱਲ ਕਰੀਏ, LED ਲਾਈਟਾਂ 'ਚ ਆਉਂਦਾ ਜੀ ਇਹ, ਆਹ ਲਾਈਟਾਂ ਲਾਈ
ਸੋ ਭਰਾਵੋ, ਪ੍ਰੀਤ ਦਾ ਸਾਥ ਦਿਓ, ਕਿਉਂਕਿ ਜਦੋਂ ਵੀ ਪੰਜਾਬ ਨੂੰ ਲੋੜ ਪਈ ਆ ਪ੍ਰੀਤ ਟਰੈਕਟਰਜ਼ ਨੇ ਬਹੁਤ ਸਾਥ ਦਿੱਤਾ।
90% ਲੋਨ ਹੋ ਜਾਂਦਾ ਇਹਦੇ।
90% 90% ਲੋਨ, ਲੋਨ ਦੀ ਸੁਵਿਧਾ 90%।
ਹਾਂਜੀ ਹਾਂਜੀ
ਕੋਈ ਵੀ ਭਰਾ ਆਪਣੇ ਚਾਅ ਜਿਹੜਾ ਨਵੇਂ ਟਰੈਕਟਰ ਦੇ ਨਾਲ ਪੂਰੇ ਕਰ ਸਕਦਾ। Thank you.
ਸਭ ਤੋਂ ਘੱਟ ਤੋਰਾ। ਹਾਂ, ਸਭ ਤੋਂ ਘੱਟ।
ਹਾਂਜੀ, ਆਹ ਤੋਰਾ ਦਿਖਾ ਦਈਏ ਆਪਾਂ ਇਹਨਾਂ ਨੂੰ। ਆਹ ਇਹਦਾ ਜਿਹੜਾ ਹੈਗਾ ਸਲੋ ਤੋਰਾ, ਬਿਲਕੁਲ ਜਮਾ ਹੌਲੀ ਤੁਰ ਰਿਹਾ। ਦੇਖੋ ਤੁਸੀਂ ਚੈੱਕ ਕਰੋ, ਐਦੂੰ ਵੀ ਤੋਰਾ ਜਿਹੜਾ ਘਟ ਗਿਆ। ਆ ਟਾਇਰ ਤੇ ਕਰਿਓ ਨਾ ਮਾੜਾ ਜਿਹਾ, ਕੱਲੀ ਕੱਲੀ ਤੁਸੀਂ ਜਿਹੜੀ ਟਾਇਰ ਦੀ ਗੁੱਡੀ ਆ ਗਿਣ ਸਕਦੇ ਹੋ। ਮਤਲਬ ਕਿ ਕਿੰਨਾ ਵੀ ਸਲੋ ਤੁਸੀਂ ਚਲਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਇੰਪਲੀਮੈਂਟ ਜ਼ਿਆਦਾ PTO ਵਾਲੇ ਆ ਰਹੇ ਨੇ ਤੇ ਉਹਦੇ ਲਈ ਤੋਰੇ ਦੀ ਸਲੋ ਲੋੜ ਹੁੰਦੀ ਆ। ਉਹ ਤੋਰਾ ਤਾਂ ਫਿਰ ਹੁਣ ਪ੍ਰੀਤ ਹੀ ਕਰ ਸਕਦਾ, ਕਿਉਂਕਿ ਪ੍ਰੀਤ ਵਾਲਿਆਂ ਨੇ ਬੜੀਆਂ ਖੂਬੀਆਂ ਪਾ ਦਿੱਤੀਆਂ ਇਹਦੇ 'ਚ, ਬੜਾ ਕੁਝ ਜਿਹੜਾ ਹੈਗਾ ਇਸ ਟਰੈਕਟਰ ਦੇ ਵਿੱਚ ਇਕੱਠਾ ਕਰ ਦਿੱਤਾ।
ਸਫਾਈ ਵਾਲੀ ਦਿੰਦਾ, ਸਫਾਈ।
ਅੱਛਾ ਜੀ, ਮੰਨ ਲਓ ਕਿ ਜਦੋਂ ਆਹ ਤੋਰਾ ਕਰ ਦਿੰਦੇ ਆ ਤਾਂ ਆਪਣਾ ਜਿਹੜਾ ਜਦੋਂ ਅਸੀਂ ਸੁਪਰ ਸੀਡਰ ਚਲਾਉਣੇ ਆ ਤਾਂ ਖੜੇ ਕਰਚਿਆਂ ਨੂੰ ਵਿੱਚ ਹੀ ਮਸਲ ਦਿੰਦਾ। ਠੀਕ ਹੈ, ਤੇ ਤੇਲ ਕੰਜ਼ੰਪਸ਼ਨ ਵੀ ਕਹਿੰਦੇ ਬਹੁਤ ਘੱਟ ਹੈ ਇਹਦੀ। ਬਾਕੀ ਤੁਸੀਂ ਏਜੰਸੀ ਤੇ ਆ ਕੇ ਸਾਹਮਣੇ ਨਿਗਾਹ ਮਰਵਾ ਦਿਓ ਵੀ ਪ੍ਰੀਤ ਟਰੈਕਟਰ।